ਪੰਜਾਬ ਤੇ ਬੜੀ ਬਿਪਤਾ ਦੀ ਘੜੀ ਸੀ ਵੀ ਕਿਵੇਂ ਹੜ੍ਹਾਂ ਨੇ ਜਿਹੜਾ ਕਿ ਪਿੰਡਾਂ ਦੇ ਪਿੰਡ ਤਬਾਹ ਕਰ ਦਿੱਤੇ। 2 ਸਤੰਬਰ ਨੂੰ ਵੀ ਤੁਸੀਂ ਆ ਕੇ ਸਰਵੇ ਕੀਤਾ, ਹੁਣ ਵੀ ਆਏ ਹੋ, ਤੇ ਕੀ ਲੱਗਦਾ ਕਿ ਕਿਹੜੇ-ਕਿਹੜੇ ਪਿੰਡਾਂ ਵਿੱਚ ਜ਼ਿਆਦਾ ਜਿਹੜੀ ਮਾਰ ਹੋਈ?
ਸ਼ਬਦਾਂ 'ਚ ਨਹੀਂ ਦੱਸ ਸਕਦੇ ਵੀ ਕਿੰਨਾ ਕੁ ਨੁਕਸਾਨ ਹੋਇਆ, ਇਹਨੂੰ ਅਸੀਂ ਮਹਿਸੂਸ ਹੀ ਕਰ ਸਕਦੇ ਹਾਂ। ਅਸੀਂ ਕੀ ਕੁਝ ਨਹੀਂ ਕਰਨ ਜੋਗੇ, ਇਹ ਸਾਰਾ ਕੁਝ ਪਰਮੇਸ਼ਰ ਦਾ ਹੀ ਹੈ। ਸਿਰਫ ਅਸੀਂ ਇਹਨਾਂ ਦੇ ਦੁੱਖ ਦੇ ਤੇ ਬਿਪਤਾ ਦੀ ਇਸ ਘੜੀ ਵਿੱਚ ਅਸੀਂ ਇਹਨਾਂ ਨੂੰ ਮਹਿਸੂਸ ਕਰਾਉਣਾ ਵੀ ਅਸੀਂ ਤੁਹਾਡੇ ਨਾਲ ਹਾਂ। ਪਿਛਲੀ ਵਾਰੀ ਵੀ ਆਏ ਸੀ ਤੇ ਖਾਣ ਪੀਣ ਦਾ ਸਮਾਨ ਥੋੜ੍ਹਾ ਘੱਟ ਲਿਆਏ ਸੀ, ਤੇ ਅਸੀਂ ਜਿਹੜਾ ਵਰਤੋਂ ਵਾਲਾ ਜਿਵੇਂ ਪੇਸਟ, ਬਰਸ਼, ਸਾਬਣ, ਸੋਡੇ, ਸਰਫਾਂ, ਗੱਦੇ ਸਾਰੇ ਭਿੱਜ ਗਏ। ਉਸ ਵੇਲੇ ਮੀਂਹ ਵੀ ਪਈ ਜਾਂਦਾ ਸੀ, ਸੁੱਕਣਾ ਵੀ ਕੀ, ਨਾਲੇ ਉਹਨਾਂ 'ਚ ਬਦਬੂ ਹੀ ਇੰਨੀ ਆ ਰਹੀ ਆ। ਜਿਉਂ-ਜਿਉਂ ਅੱਗੇ ਸਰਦੀ ਆਉਣੀ ਆ ਤੇ ਇਹ ਹੁਣ ਜਿਹੜਾ ਪਾਣੀ ਵੀ ਖੜਾ, ਬਿਮਾਰੀਆਂ ਵੀ ਫੈਲਣੀਆਂ। ਮੈਂ ਉਹ ਵੀ ਸੋਚਦਾ ਪਿਆ ਅਸੀਂ ਕੋਈ ਮੱਛਰਾਂ ਦੀਆਂ ਦਵਾਈਆਂ ਵੀ ਅਸੀਂ ਸਪਰੇਅ ਕਰੀਏ ਅਗਲੀ ਵਾਰੀ, ਹੈ ਨਾ। ਅਸੀਂ ਇਹਨਾਂ ਨਾਲ ਹਮਦਰਦੀ ਪ੍ਰਗਟ ਕਰ ਸਕਦੇ ਹਾਂ, ਉਹ ਤਾਂ ਪਰਮੇਸ਼ਰ ਨੇ ਹੀ ਦੇਣਾ ਤੇ ਤਾਂ ਇਹਨਾਂ ਨੇ ਪੈਰਾਂ ਤੇ ਆਉਣਾ।
ਬਾਬਾ ਜੀ, ਬਹੁਤ ਜ਼ਿਆਦਾ ਨੁਕਸਾਨ ਜਿਹੜਾ ਨਾ ਘਰ ਦਾ ਹੋਇਆ।
ਬਹੁਤ ਪੁੱਛੋ ਹੀ ਨਾ ਬਈ, ਮਨ ਨਾ
ਬੱਚਿਆਂ ਦੀਆਂ ਕਿਤਾਬਾਂ ਵੀ ਜਿਹੜੀਆਂ ਭਿੱਜੀਆਂ ਹੋਈਆਂ।
ਕੁਛ ਅੱਛਾ, ਨਹੀਂ ਦੇਖ ਸਕਦੇ?
ਨਹੀਂ ਦੇਖ ਸਕਦੇ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਵੀ ਭਾਵੁਕ ਹੋ ਕੇ ਦੇਖ ਕੇ ਉਹਨਾਂ
ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਬਾਲ ਗੁਰੂ ਜੀ ਨੂੰ ਵੀ ਤਿਆਰ ਕੀਤਾ, ਸਾਰੇ ਪਰਿਵਾਰ, ਸਾਰੇ ਬੱਚੇ ਸਭ ਤਿਆਰ ਹੋਏ ਸ਼ਾਦੀ ਲਈ, ਵਿਆਹ ਲਈ। ਤੇ ਇਹਨਾਂ ਨੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਛੋਟੇ ਜਿਹੇ ਸਨ ਉਮਰ 'ਚ, ਤੇ ਇਹਨਾਂ ਨੂੰ ਵੀ ਤਿਆਰ ਕੀਤਾ। ਬਹੁਤ ਸੁੰਦਰ ਕੀਮਤੀ ਜੋੜੇ ਜਾਮੇ ਵਸਤਰ ਪਹਿਨਾਏ ਇਹਨਾਂ ਨੂੰ। ਤੇ ਠੰਡ ਦੇ ਦਿਨ ਸੀ ਤੇ ਆਪ ਜੀ ਬਾਹਰ ਗਏ ਗਲੀ ਵਿੱਚ ਬਰਾਤ ਚੜ੍ਹਨ ਤੋਂ ਪਹਿਲਾਂ, ਤੇ ਜਿਹੜੇ ਜਿੰਨੇ ਉਹ ਵਸਤਰ ਸੀ ਕੀਮਤੀ, ਆਪਦੇ ਸਰੀਰ ਤੋਂ ਸਾਰੇ ਦਾਨ ਕਰਕੇ ਤੇ ਆ ਕੇ ਦਰਵਾਜ਼ੇ ਤੇ ਖੜੇ ਹੋ ਗਏ ਨੰਗ ਧੜੰਗੇ ਕਹਿ ਲਓ।
ਜੀ,
ਤੇ ਉਧਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਜੀ ਦੇ ਪਿਤਾ ਜੀ ਆਏ ਤੇ ਉਹਨਾਂ ਨੇ ਮਾਤਾ ਨਾਨਕੀ ਜੀ ਨੂੰ ਆਵਾਜ਼ ਮਾਰੀ ਵੀ ਨਾਨਕੀ ਜੀ, ਇਹ ਤਿਆਗਮਲ, ਇਹਨਾਂ ਦਾ ਨਾਂ ਤਿਆਗਮਲ ਸੀ ਬਚਪਨ 'ਚ।
ਬਿਲਕੁਲ। ਜਿਨ੍ਹਾਂ ਦੇ ਆਪਾਂ ਦੇਖਦੇ ਹਾਂ ਨਾ ਕਿ ਘਰਾਂ ਦੇ ਵਿੱਚ ਪਾਣੀ ਜ਼ਿਆਦਾ ਭਰ ਗਿਆ ਸੀ, ਉਹਨਾਂ ਦਾ ਫਰਨੀਚਰ ਵੀ ਨੁਕਸਾਨਿਆ ਗਿਆ। ਕਹਿੰਦੇ ਕਿ ਬਾਬੇ ਨਾਨਕ ਨੇ ਸਿਧਾਂਤ ਸਿਖਾਇਆ ਆ।
ਗੁਰੂ ਨਾਨਕ ਸਾਹਿਬ ਜੀ ਨੇ ਇਸ ਧਰਤੀ ਤੇ 17 ਸਾਲ ਰਹਿ ਕੇ ਜਪ ਤਪ ਕੀਤਾ, ਹੱਥੀਂ ਕਿਰਤ ਕੀਤੀ ਤੇ ਇੱਥੋਂ ਦੇ ਲੋਕਾਂ ਤੇ ਅੱਜ ਉਹ ਕਿਰਤੀਆਂ ਤੇ ਕਿਸਾਨਾਂ ਤੇ ਵੱਡੀ ਭੀੜ ਬਣੀ ਹੈ।
ਜੀ, ਬਿਲਕੁਲ, ਭੀੜ ਬਣੀ ਹੈ।
ਤੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਉਸ ਸਿਧਾਂਤ ਨੂੰ ਫੋਲੋ ਕਰਦੇ ਹਾਂ।
ਜ਼ੀਰਕਪੁਰ ਵਾਲੇ, ਜਿੱਥੇ ਤੁਸੀਂ ਦੇਖ ਸਕਦੇ ਹੋ ਪਹਿਲਾਂ ਵੀ ਹੜ੍ਹ ਪੀੜਤਾਂ ਦੇ ਵਾਸਤੇ ਰਾਹਤ ਸਮੱਗਰੀ ਲੈ ਕੇ ਆਏ, ਉੱਥੇ ਵੀ ਹੁਣ ਤੁਸੀਂ ਦੇਖ ਸਕਦੇ ਹੋ ਗੱਦੇ, ਕੰਬਲ ਤੇ ਹੋਰ ਖਾਣ ਪੀਣ ਦਾ ਸਮਾਨ, ਸਰਫ ਜਿਹੜੀ ਉਹ ਵੀ ਲੈ ਕੇ ਆਏ ਨੇ। ਪਹਿਲਾਂ ਖੁਦ ਇੱਥੇ ਸਰਵੇ ਕੀਤੇ ਗਏ ਵੀ ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਸੀ, ਉਹੀ ਇੱਥੇ ਲਿਆਂਦਾ ਗਿਆ ਹੈਗਾ। ਗੱਲਬਾਤ ਵੀ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਤੇ ਬੜੀ ਵਿਪਤਾ ਦੀ ਘੜੀ ਸੀ ਵੀ ਕਿਵੇਂ ਹੜ੍ਹਾਂ ਨੇ ਜਿਹੜਾ ਕਿ ਪਿੰਡਾਂ ਦੇ ਪਿੰਡ ਤਬਾਹ ਕਰ ਦਿੱਤੇ। 2 ਸਤੰਬਰ ਨੂੰ ਵੀ ਤੁਸੀਂ ਆ ਕੇ ਸਰਵੇ ਕੀਤਾ, ਹੁਣ ਵੀ ਆਏ ਹੋ, ਤੇ ਕੀ ਲੱਗਦਾ ਕਿ ਕਿਹੜੇ ਕਿਹੜੇ ਪਿੰਡਾਂ ਵਿੱਚ ਜ਼ਿਆਦਾ ਜਿਹੜੀ ਮਾਰ ਹੋਈ ਹੈ?
ਇਹ ਵਿਪਤਾ ਤਾਂ ਉੱਪਰੋਂ ਵੀ ਆਈ ਤੇ ਹੇਠੋਂ ਸਾਰੇ ਪਾਸੇ, ਪਹਾੜਾਂ ਤੋਂ ਪਹਾੜ ਜਿੱਡੀ ਵਿਪਤਾ ਇੱਥੇ ਸਾਡੇ ਕਿਰਤੀਆਂ ਤੇ ਤੇ ਕਿਸਾਨਾਂ ਤੇ।
ਜੀ, ਬਿਲਕੁਲ।
ਤੇ ਇਹ ਬਿਆਨ ਕਰਨ ਤੋਂ ਵੀ ਸ਼ਬਦਾਂ 'ਚ ਨਹੀਂ ਦੱਸ ਸਕਦੇ ਵੀ ਕਿੰਨਾ ਕੁ ਨੁਕਸਾਨ ਹੋਇਆ।
ਕਿੰਨਾ ਕੁ ਨੁਕਸਾਨ ਹੈ, ਬਿਲਕੁਲ।
ਇਹਨੂੰ ਅਸੀਂ ਮਹਿਸੂਸ ਹੀ ਕਰ ਸਕਦੇ ਹਾਂ।
ਜੀ,
ਤੇ ਬਾਕੀ ਇਹਨਾਂ ਨਾਲ ਹਮਦਰਦੀ ਜਿਹੜੇ ਜਿਨ੍ਹਾਂ ਦਾ ਇੰਨਾ ਨੁਕਸਾਨ ਹੋਇਆ, ਅਸੀਂ ਸਿਰਫ ਇਹਨਾਂ ਨਾਲ ਹਮਦਰਦੀ ਪ੍ਰਗਟ ਕਰਨਾ ਹੈ, ਨਾ ਹਮ ਕੀਆ ਨਾ ਕਰੇਂਗੇ। ਅਸੀਂ ਕੀ ਕੁਝ ਨਹੀਂ ਕਰਨ ਜੋਗੇ, ਇਹ ਸਾਰਾ ਕੁਝ ਪਰਮੇਸ਼ਰ ਦਾ ਹੀ ਹੈ।
ਬਿਲਕੁਲ, ਕੁਛ ਨਹੀਂ ਕਰਾਂਗੇ।
ਸਿਰਫ ਅਸੀਂ ਇਹਨਾਂ ਦੇ ਦੁੱਖ ਦੇ ਤੇ ਵਿਪਤਾ ਦੀ ਇਸ ਘੜੀ ਵਿੱਚ ਅਸੀਂ ਇਹਨਾਂ ਨੂੰ ਮਹਿਸੂਸ ਕਰਾਉਣਾ ਵੀ ਅਸੀਂ ਤੁਹਾਡੇ ਨਾਲ ਹਾਂ।
ਤੇ ਸਰਵੇ ਕੀਤਾ ਤੁਸੀਂ, ਕਿਹੜੀ ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਸੀ ਇੱਥੇ?
ਜੀ, ਅਸੀਂ ਪਿਛਲੀ ਵਾਰੀ ਵੀ ਆਏ ਸੀ ਤੇ ਖਾਣ ਪੀਣ ਦਾ ਸਮਾਨ ਥੋੜ੍ਹਾ ਘੱਟ ਲਿਆਏ ਸੀ, ਤੇ ਅਸੀਂ ਜਿਹੜਾ ਵਰਤੋਂ ਵਾਲਾ ਜਿਵੇਂ ਪੇਸਟ, ਬਰਸ਼, ਸਾਬਣ, ਸੋਡੇ, ਸਰਫਾਂ ਤੇ ਮੱਛਰਦਾਨੀਆਂ, ਤਰਪਾਲਾਂ, ਇਸ ਤਰ੍ਹਾਂ ਦਾ ਸਮਾਨ ਸਾਰਾ ਪਹਿਲਾਂ ਅਸੀਂ 7-8 ਗੱਡੀਆਂ ਜੀਪਾਂ ਭਰ ਕੇ ਲਿਆਏ ਸੀ।
ਜੀ,
ਤੇ ਸਾਨੂੰ ਫਿਰ ਮਹਿਸੂਸ ਹੋਇਆ ਵੀ ਕੰਬਲ ਸਾਰੇ ਭਿੱਜ ਗਏ, ਗੱਦੇ ਸਾਰੇ ਭਿੱਜ ਗਏ।
ਹਾਂ ਹਾਂ,
ਉਸ ਵੇਲੇ ਮੀਂਹ ਵੀ ਪਈ ਜਾਂਦਾ ਸੀ, ਸੁੱਕਣਾ ਵੀ ਕੀ, ਨਾਲੇ ਉਹਨਾਂ 'ਚ ਬਦਬੂ ਹੀ ਇੰਨੀ ਆ ਰਹੀ ਆ।
ਸੁੱਕਣਾ ਵੀ ਮੁਸ਼ਕਿਲ ਸੀ। ਜੀ,
ਉਹ ਤਾਂ ਇੱਕ ਹੋਰ ਪ੍ਰੋਬਲਮ ਹੈ, ਉਹ ਹੁਣ ਅੱਗ ਵੀ ਨਹੀਂ ਉਹਨਾਂ ਨੂੰ ਲੱਗਦੀ, ਗਿੱਲੇ ਆ, ਉਹਦਾ ਬਦਬੂ ਆ ਰਹੀ ਹੈ, ਨਾ ਉਹਨਾਂ ਨੂੰ ਅੰਦਰ ਰੱਖ ਸਕਦੇ ਆ।
ਬਿਲਕੁਲ।
ਤੇ ਇਸ ਵੇਲੇ ਸਭ ਤੋਂ ਮੇਰਾ ਖਿਆਲ ਵੱਧ ਲੋੜ ਜਿਹੜੀ ਆ ਉਹ ਕੰਬਲਾਂ ਦੀ। ਅੱਗੇ ਸਰਦੀਆਂ ਆ ਰਹੀਆਂ ਨੇ ਜੀ, ਹੁਣ ਅਸੀਂ ਆਵਾਂਗੇ ਦੀਵਾਲੀ ਨੂੰ, ਹੁਣ ਹੋਰ ਵੱਡੇ ਵੱਡੇ ਕੰਬਲ ਤੇ ਹੋਰ ਗੱਦੇ ਹੋਰ ਵੀ ਅੱਜ ਮਹਿਸੂਸ ਕਰ ਰਹੇ ਹਾਂ।
ਜੀ, ਬਿਲਕੁਲ।
ਹਰੇਕ ਘਰ ਵਾਲਾ ਕਹਿੰਦੇ ਸਾਨੂੰ 2 ਪੈਕਟ ਸਰਫ ਦੇ ਤਾਂ ਜ਼ਰੂਰ ਦੇ ਦਿਓ।
ਜੀ,
ਮਾਈਆਂ ਬੀਬੀਆਂ ਜਾ ਵੀ ਨਹੀਂ ਸਕਦੀਆਂ ਕਿਤੇ।
ਹਾਂ,
ਤੇ ਇੱਥੇ ਸਾਰੇ ਜਿਹੜੇ ਇੱਥੇ ਪਹੁੰਚਣ ਦੀਆਂ ਜਿਹੜੀਆਂ ਸੜਕਾਂ ਸੀਗੀਆਂ ਜਾਂ ਉਹ ਬੜਾ
ਬਿਲਕੁਲ। ਇਹ ਪਿੰਡ 'ਚ ਬਹੁਤ ਘੱਟ ਜਿਹੜੀ ਆ ਕਿ ਸੇਵਾਵਾਂ ਪਹੁੰਚੀਆਂ ਹੈਗੀਆਂ।
ਇਹ ਨਹੀਂ, ਥੋੜ੍ਹਾ ਹੁਣ ਸ਼ੁਰੂ ਹੋ ਜਾਏਗਾ। ਮਹਾਂਪੁਰਖ ਲੱਗੇ, ਕਾਰ ਸੇਵਾ ਵਾਲੇ ਉਹ ਹੁਣ ਬਣਾ ਰਹੇ ਆ ਸੜਕਾਂ ਵਗੈਰਾ, ਬੰਨ ਵਗੈਰਾ ਬਣਾ ਰਹੇ ਆ, ਜਿਹੜਾ ਆਵਾਜਾਈ ਹੋ ਜਾਏਗੀ।
ਬੰਨ ਟੁੱਟਣ ਕਰਕੇ ਨਹੀਂ ਪਹੁੰਚ ਸਕੇ। ਜੀ, ਹਾਂ,
ਪਰ ਜਿਉਂ-ਜਿਉਂ ਅੱਗੇ ਸਰਦੀ ਆਉਣੀ ਆ ਤੇ ਇਹ ਹੁਣ ਜਿਹੜਾ ਪਾਣੀ ਵੀ ਖੜਾ, ਬਿਮਾਰੀਆਂ ਵੀ ਫੈਲਣੀਆਂ।
ਬਿਲਕੁਲ।
ਮੈਂ ਉਹ ਹੀ ਸੋਚਦਾ ਪਿਆ ਸੀ ਕੋਈ ਮੱਛਰਾਂ ਦੀਆਂ ਦਵਾਈਆਂ ਵੀ ਅਸੀਂ ਸਪਰੇਅ ਕਰੀਏ ਅਗਲੀ ਵਾਰੀ ਹੈ ਨਾ, ਦੀਵਾਲੀ ਤੋਂ ਪਹਿਲਾਂ ਪਹਿਲਾਂ।
ਜੀ,
ਤੇ ਜਿਸ ਪਾਸੇ ਕਿਸੇ ਦਾ ਨਹੀਂ ਧਿਆਨ ਹੋਣਾ, ਗਲੀਆਂ 'ਚ ਦੇਖੋ ਕਿੰਨਾ ਇਹ ਮੱਛਰ ਪੈਦਾ ਹੋਏਗਾ, ਬਿਮਾਰੀਆਂ ਪੈਦਾ ਹੋਣਗੀਆਂ।
ਬਿਲਕੁਲ, ਗੰਦਗੀ ਜਿਹੜੀ ਉਹ ਫੈਲੀ ਹੋਈ ਹੈ।
ਪਿਛਲੀ ਵਾਰੀ ਵੀ ਮੈਂ 50,000 ਦੀਆਂ ਦਵਾਈਆਂ ਦੇ ਕੇ ਗਿਆ ਸੀ, ਹੁਣ ਵੀ ਮੈਂ ਲਿਖਾ ਲਈਆਂ। ਇੱਥੇ ਕੈਂਪ ਲੱਗਾ ਹੋਇਆ ਚੌਂਕ ਚੌਂਕ ਵਿੱਚ, ਤੇ ਉਹਨਾਂ ਨੂੰ ਮੈਂ ਕਹਿ ਕੇ ਵੀ ਮੈਨੂੰ ਇੱਕ ਲਿਸਟ ਬਣਾ ਦਿਓ, 50,000 ਦੀਆਂ ਦਵਾਈਆਂ ਵੀ ਲਿਆਵਾਂਗੇ।
ਹਾਂਜੀ, ਬਿਲਕੁਲ ਕੈਂਪ ਲੱਗਾ ਹੋਇਆ।
ਤੇ ਅਸੀਂ ਇਹਨਾਂ ਨਾਲ ਹਮਦਰਦੀ ਪ੍ਰਗਟ ਕਰ ਸਕਦੇ ਹਾਂ, ਉਹ ਤਾਂ ਪਰਮੇਸ਼ਰ ਨੇ ਹੀ ਦੇਣਾ ਤੇ ਤਾਂ ਇਹਨਾਂ ਨੇ ਪੈਰਾਂ ਤੇ ਆਉਣਾ। ਇਹ ਪਰਮੇਸ਼ਰ ਦੀ ਖੇਡ ਵਰਤੀ ਹੈ।
ਬਿਲਕੁਲ ਬਾਬਾ ਜੀ, ਸਮਾਗਮ ਵੀ ਕਰਦੇ ਹੋ ਤੇ ਇੱਥੇ ਆਪ ਵੀ ਆ ਕੇ ਖੁਦ ਸੇਵਾਵਾਂ ਕਰ ਰਹੇ ਹੋ।
ਇਹ ਸਾਡਾ ਸਰਬੱਤ ਦੇ ਭਲੇ ਦਾ ਜਿਹੜਾ ਗੁਰੂ ਨਾਨਕ ਸਾਹਿਬ ਦਾ, ਮੈਂ ਇੱਕ ਜ਼ਰੂਰ ਗੱਲ ਕਹਿਣੀ ਚਾਹੂੰਗਾ ਵੀ ਇਹ ਗੁਰੂ ਨਾਨਕ ਦੀ ਧਰਤੀ ਹੈ, ਡੇਰਾ ਬਾਬਾ ਨਾਨਕ, ਤੇ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਕਿਰਤ ਕੀਤੀ ਹੈ।
ਜੀ ਜੀ। ਜੀ ਬਿਲਕੁਲ।
ਤੇ ਅੱਜ ਇੱਥੇ ਜਿਹੜੇ ਕਿਰਤ ਕਰਨ ਵਾਲੇ ਸੀ, ਕਿਸਾਨ ਸੀ, ਅੱਜ ਉਹਨਾਂ ਤੇ ਵਿਪਤਾ।
ਹਾਂ ਬਾਬਾ ਜੀ, ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹਨਾ ਘਰ ਦਾ ਹੋਇਆ, ਬੱਚਿਆਂ ਦੀਆਂ ਕਿਤਾਬਾਂ ਵੀ ਜਿਹੜੀਆਂ ਭਿੱਜੀਆਂ ਹੋਈਆਂ।
ਬਹੁਤ ਪੁੱਛੋ ਹੀ ਨਾ ਬਈ, ਮਨ ਨਾ ਕੁਛ
ਸਕੂਲ ਜਾਣ ਤੋਂ ਵੀ ਬੱਚੇ ਆਪਾਂ ਕਹਿ ਸਕਦੇ ਆ ਕਿ ਹਨਾ ਕਾਫੀ ਟਾਈਮ ਘਰੇ ਬੈਠੇ ਰਹੇ ਹੋਣੇ ਆ ਕਿ ਬੱਚਿਆਂ ਦੇ ਸਕੂਲ ਦੀਆਂ ਕਿਤਾਬਾਂ ਵੀ ਜਿਹੜੀਆਂ ਉਹ ਭਿੱਜ ਗਈਆਂ ਹੈਗੀਆਂ।
ਬਹੁਤ ਬਹੁਤ ਬਹੁਤ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਾਂਗਾ ਵੀ ਜਿਹੜੇ ਇਹ ਸੇਵਾ ਕਰਨ ਬੱਚਿਆਂ ਦੀਆਂ ਕਾਪੀਆਂ ਕਿਤਾਬਾਂ, ਉਹ ਤੇ ਵੀ ਆਪਾਂ ਬੱਚਿਆਂ ਨੂੰ ਪੈਨਸਲਾਂ, ਪੈਨ, ਉਹ ਵੀ ਇੱਕ ਮੈਨੂੰ ਲੱਗਦਾ ਇਹ ਦੇਖ ਕੇ ਵੀ ਕਾਪੀਆਂ ਕਿਤਾਬਾਂ ਦੇ ਵੀ ਇਹਨਾਂ
ਜੀ। ਕਾਪੀਆਂ ਕਿਤਾਬਾਂ, ਬਿਲਕੁਲ ਜੀ ਜੀ ਦੇਣੀਆਂ ਚਾਹੀਦੀਆਂ
ਇਹਨਾਂ ਦੀ ਨਿਗਾਹ ਨਹੀਂ ਹੈਗੀ ਦੋਵਾਂ ਅੱਖਾਂ ਦੀ,
ਜੀ।
ਉਹ
2 ਸਾਲ ਹੋ ਚੱਲੇ।
ਓਕੇ।
ਅੱਛਾ ਨਹੀਂ ਦੇਖ ਸਕਦੇ।
ਨਹੀਂ ਦੇਖ ਸਕਦੇ।
ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਵੀ ਭਾਵੁਕ ਹੋ ਕੇ ਦੇਖ ਕੇ ਉਹਨਾਂ ਨੂੰ ਕਿ ਪਰਿਵਾਰ ਕਿਵੇਂ ਸਰਵਾਈਵ ਕਰਦਾ ਹੈਗਾ। ਦੇਖੋ, ਘਰ ਦੇ ਵਿੱਚੋਂ ਜਦੋਂ ਹੜ੍ਹਾਂ ਦੀ ਮਾਰ ਪਈ, ਅੱਖਾਂ ਦੀ ਜੋਤ ਨਹੀਂ ਹੈਗੀ। ਜਿਨ੍ਹਾਂ ਦੇ ਆਪਾਂ ਦੇਖਦੇ ਹਾਂ ਨਾ ਕਿ ਘਰਾਂ ਦੇ ਵਿੱਚ ਪਾਣੀ ਜ਼ਿਆਦਾ ਭਰ ਗਿਆ ਸੀ, ਉਹਨਾਂ ਦਾ ਫਰਨੀਚਰ ਵੀ ਨੁਕਸਾਨਿਆ ਗਿਆ।
ਤੁਸੀਂ ਆਪ ਹੀ ਦੇਖੋ ਵੀ ਬਚਿਆ ਹੀ ਤਾਂ ਕੁਛ ਨਹੀਂ ਨਾ ਹੈਗਾ, ਬਚਿਆ ਹੀ ਕੁਛ ਨਹੀਂ ਹੈ।
ਸਮਾਂ
ਕੀ ਕੀ ਕਰੋਗੇ ਤੁਸੀਂ?
ਫਿਰ ਵੀ ਕਹਿੰਦੇ ਕਿ ਬਾਬੇ ਨਾਨਕ ਨੇ ਸਿਧਾਂਤ ਸਿਖਾਇਆ ਆ।
ਗੁਰੂ ਨਾਨਕ ਸਾਹਿਬ ਜੀ ਨੇ ਇਸ ਧਰਤੀ ਤੇ 17 ਸਾਲ ਰਹਿ ਕੇ ਜਪ ਤਪ ਕੀਤਾ, ਹੱਥੀਂ ਕਿਰਤ ਕੀਤੀ, ਤੇ ਇੱਥੋਂ ਦੇ ਲੋਕਾਂ ਤੇ ਅੱਜ ਉਹ ਕਿਰਤੀਆਂ ਤੇ ਕਿਸਾਨਾਂ ਤੇ ਵੱਡੀ ਭੀੜ ਬਣੀ ਹੈ।
ਜੀ ਬਿਲਕੁਲ, ਭੀੜ ਬਣੀ ਹੈ, ਬਿਲਕੁਲ
ਤੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਉਸ ਸਿਧਾਂਤ ਨੂੰ ਫੋਲੋ ਕਰਦੇ ਹਾਂ, ਸਰਬੱਤ ਦਾ ਭਲਾ, ਨਾ ਕੋਈ ਦੁਸ਼ਮਣ ਦੋਖੀਆ ਨਾ ਹੀ ਕੋਈ ਮੰਦਾ, ਸਾਰੇ ਸਾਡੇ ਆ, ਏਕ ਪਿਤਾ ਏਕ ਕੇ ਹਮ ਬਾਰਕ।
ਜੀ।
ਤੇ ਮੈਨੂੰ ਇਸ ਅੰਮ੍ਰਿਤਸਰ ਦੀ ਧਰਤੀ ਦੀ ਇੱਕ ਹੋਰ ਵੱਡੀ, ਮੈਂ ਆਰਟੀਕਲ ਵੀ ਲਿਖਿਆ ਪਿੱਛੇ ਥੋੜ੍ਹੇ ਦਿਨ ਪਹਿਲਾਂ ਭਾਈ ਜੈਤਾ ਜੀ ਦਾ, ਉਹ ਵੀ ਇਸੇ ਗੱਗੋ ਮਹਿਲ ਇੱਥੇ ਦੇ ਹੀ, ਉਹਨਾਂ ਦਾ ਜਨਮ ਪ੍ਰਕਾਸ਼ ਵੀ ਭਾਈ ਜੈਤਾ ਜੀ ਦਾ ਇਸੇ ਧਰਤੀ ਤੇ ਹੋਇਆ।
ਜੀ ਜੀ
ਤੇ ਬਾਬਾ ਬੁੱਢਾ ਸਾਹਿਬ ਜੀ ਦੀ ਕਰਮ ਭੂਮੀ ਇਹ, ਗੁਰੂ ਨਾਨਕ ਸਾਹਿਬ ਜੀ ਦੀ ਕਰਮ ਭੂਮੀ ਹੈ।
ਜੀ ਜੀ
ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਾਝੇ ਦੀ ਧਰਤੀ ਤੇ ਪ੍ਰਕਾਸ਼ ਹੋਇਆ। ਤੇ ਮੈਂ ਇੱਕ ਛੋਟੀ ਜਿਹੀ ਆਪ ਜੀ ਨਾਲ ਘਟਨਾ ਸਾਂਝੀ ਕਰਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਲ ਅਵਸਥਾ ਦੇ ਜੀਵਨ ਬਾਰੇ।
ਜੀ।
ਬਾਬਾ ਗੁਰਦਿੱਤਾ ਜੀ ਦਾ ਵਿਆਹ ਕਾਰਜ ਸੀਗਾ ਤੇ ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਬਾਲ ਗੁਰੂ ਜੀ ਨੂੰ ਵੀ ਤਿਆਰ ਕੀਤਾ। ਸਾਰੇ ਪਰਿਵਾਰ, ਸਾਰੇ ਬੱਚੇ ਸਭ ਤਿਆਰ ਹੋਏ ਸ਼ਾਦੀ ਲਈ, ਵਿਆਹ ਲਈ। ਤੇ ਇਹਨਾਂ ਨੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਛੋਟੇ ਜਿਹੇ ਸਨ ਉਮਰ 'ਚ, ਤੇ ਇਹਨਾਂ ਨੂੰ ਵੀ ਤਿਆਰ ਕੀਤਾ। ਬਹੁਤ ਸੁੰਦਰ ਕੀਮਤੀ ਜੋੜੇ ਜਾਮੇ ਵਸਤਰ ਪਹਿਨਾਏ ਇਹਨਾਂ ਨੂੰ। ਤੇ ਠੰਡ ਦੇ ਦਿਨ ਸੀ ਤੇ ਆਪ ਜੀ ਬਾਹਰ ਗਏ ਗਲੀ ਵਿੱਚ ਬਰਾਤ ਚੜ੍ਹਨ ਤੋਂ ਪਹਿਲਾਂ, ਤੇ ਜਿਹੜੇ ਜਿੰਨੇ ਉਹ ਵਸਤਰ ਸੀ ਕੀਮਤੀ, ਆਪਦੇ ਸਰੀਰ ਤੋਂ ਸਾਰੇ ਦਾਨ ਕਰਕੇ ਤੇ ਆ ਕੇ ਦਰਵਾਜ਼ੇ ਤੇ ਖੜੇ ਹੋ ਗਏ, ਨੰਗ ਧੜੰਗੇ ਕਹਿ ਲਓ।
ਜੀ।
ਤੇ ਉਧਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਪ ਜੀ ਦੇ ਪਿਤਾ ਜੀ ਆਏ ਤੇ ਉਹਨਾਂ ਨੇ ਮਾਤਾ ਨਾਨਕੀ ਜੀ ਨੂੰ ਆਵਾਜ਼ ਮਾਰੀ ਵੀ ਨਾਨਕੀ ਜੀ, ਇਹ ਤਿਆਗਮੱਲ, ਇਹਨਾਂ ਦਾ ਨਾਂ ਤਿਆਗਮੱਲ ਸੀ ਬਚਪਨ 'ਚ, ਤੇ ਤਿਆਗਮੱਲ ਨੇ ਸਾਡੇ ਨਾਲ ਬਰਾਤ ਵਿੱਚ ਨਹੀਂ ਜਾਣਾ, ਆਪਣੇ ਭਰਾਤਾ ਦੀ ਬਰਾਤ ਵਿੱਚ, ਤੇ ਇਹ ਤਿਆਰ ਕਿਉਂ ਨਹੀਂ ਕੀਤਾ ਇਹਨਾਂ ਨੂੰ, ਤੇ ਅਸੀਂ ਇਹਨਾਂ ਨੂੰ ਵਸਤਰ ਨਹੀਂ ਤੁਸੀਂ ਬਣਾ ਕੇ ਦਿੱਤੇ।
ਬਿਲਕੁਲ। ਜੀ।
ਤੇ ਮਾਤਾ ਜੀ ਕਹਿੰਦੇ ਵੀ ਇਹ ਤਾਂ ਇਹਨਾਂ ਦਾ ਰੋਜ਼ ਦਾ ਕਰਮ ਆ, ਅੱਜ ਇੱਕ ਦਿਨ ਦਾ ਥੋੜ੍ਹਾ ਆ, ਇਹਨਾਂ ਨੂੰ ਜਿੰਨੇ ਮਰਜ਼ੀ ਵਸਤਰ ਪਵਾ ਲਓ, ਇਹ ਗਲੀ ਵਿੱਚ ਜਾਂਦੇ ਆ, ਗਰੀਬ ਲੋਕਾਂ ਨੂੰ, ਲੋੜਵੰਦ ਬੱਚਿਆਂ ਨੂੰ ਵਸਤਰ ਉਤਾਰ ਕੇ ਦੇ ਆਉਂਦੇ ਆ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲ ਹੈ, ਉਹਨਾਂ ਦੇ ਜੀਵਨ ਤੋਂ ਇੱਕ ਸਾਡੇ ਮਨ ਵਿੱਚ ਸੀ ਵੀ ਉਹ ਜਿਹੜੀ ਸੇਧ ਹੈ ਵੀ ਉਹ ਵਸਤਰ ਦਾਨ ਕਰੇ ਆਉਂਦੇ ਸੀਗੇ ਬਚਪਨ 'ਚ ਹੀ।
ਜੀ। ਜੀ। ਬਿਲਕੁਲ।
ਇਹ ਉਹਨਾਂ ਦਾ ਜਿਹੜਾ ਸਤਿਗੁਰਾਂ ਨੇ ਜਿਹੜੀ ਸਮਾਜ ਨੂੰ ਜਾਂ ਲੋੜਵੰਦਾਂ ਲਈ ਉਹਨਾਂ ਇਹਨੇ ਫਿਕਰਮੰਦ ਰਹਿੰਦੇ ਸਨ, ਆਪਣੀ ਪਰਵਾਹ ਨਹੀਂ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਿਰ ਬਚਨ ਕੀਤਾ ਸੀ ਭਈ ਨਾਨਕੀ ਜੀ, ਅੱਜ ਤੁਹਾਡਾ ਬੇਟਾ ਤਿਆਗ ਮੱਲ ਆਪਣੇ ਸਰੀਰ ਤੋਂ ਵਸਤਰ ਦਾਨ ਕਰਕੇ ਆਇਆ।
ਜੀ।
ਸਮਾਂ ਆਵੇਗਾ ਦੇਸ਼ ਨੂੰ, ਕੌਮ ਨੂੰ, ਧਰਮ ਨੂੰ, ਅਣਖ ਨੂੰ, ਗੈਰਤ ਨੂੰ ਲੋੜ ਜਦੋਂ ਪਈ ਤੇ ਤੁਹਾਡਾ ਬੇਟਾ ਆਪਣਾ ਸਰੀਰ ਵੀ ਦਾਨ ਕਰਕੇ ਆਊ।
ਜੀ। ਬਿਲਕੁਲ।
ਤੇ ਉਹ ਸਮਾਂ ਆਇਆ ਫਿਰ ਚਾਂਦਨੀ ਚੌਂਕ 'ਚ
ਜੀ, ਉਹਨਾਂ ਨੇ ਸਰੀਰ ਵੀ ਦਾਨ ਕੀਤਾ।
ਤੇ ਅੱਜ ਉਹ ਮੇਰੇ ਮਨ ਵਿੱਚ ਸਾਡੇ ਜਦੋਂ ਅਸੀਂ ਬੈਠਦੇ ਹਾਂ ਤੇ ਬਚਨ ਕਰਦੇ ਵੀ ਸਾਨੂੰ 350 ਸਾਲੇ ਤੇ ਕੀ ਕਰਨਾ ਚਾਹੀਦਾ। ਇਹ ਵੱਖਰੀ ਗੱਲ ਹੈ, ਅਸੀਂ ਨਗਰ ਕੀਰਤਨ ਸਜਾਉਂਦੇ ਸੀਸ ਮਾਰਗ ਯਾਤਰਾ ਦੇ ਰੂਪ 'ਚ 15ਵਾਂ, ਇਸ ਵਾਰੀ 15ਵਾਂ ਹੈ।
ਬਿਲਕੁਲ। ਜੀ।
ਤੇ ਨਾਲ ਨਾਲ ਮਨੁੱਖਤਾ ਦੇ ਭਲੇ ਲਈ ਜਿਹੜਾ ਸਾਡਾ ਸਿਧਾਂਤ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ ਇਸ ਧਰਤੀ ਤੋਂ, ਤੇ ਮਨ ਸਾਡਾ ਪਹਿਲਾਂ ਹੀ ਸੀਗਾ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਪਨ ਦੇ ਉਸ ਇਤਿਹਾਸ ਨੂੰ ਯਾਦ ਕਰੀਏ, ਉਹਨੂੰ ਮਾਣੀਏ, ਉਹ 'ਤੇ ਅਸੀਂ ਅਮਲ ਕਰੀਏ ਤੇ ਉਹਨਾਂ ਸਿਧਾਂਤਾਂ ਨੂੰ ਅਸੀਂ ਫਾਲੋ ਕਰੀਏ।
ਜੀ। ਬਿਲਕੁਲ। ਜੀ।
ਤੇ ਅਸੀਂ ਪਹਿਲਾਂ ਪਲਾਨ ਕੀਤਾ ਕੰਬਲ ਵੰਡਾਂਗੇ ਹਜ਼ਾਰਾਂ ਹੀ, ਅਸੀਂ ਕੋਸ਼ਿਸ਼ ਕਰਾਂਗੇ।
ਹਾਂ, ਬਿਲਕੁਲ।
ਤੇ ਉਹ ਸਮਾਂ ਆ ਗਿਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਝੇ ਦੀ ਧਰਤੀ ਆ, ਅੰਮ੍ਰਿਤਸਰ ਦੀ ਧਰਤੀ 'ਤੇ ਖੜ੍ਹੇ ਹਾਂ ਅਸੀਂ ਇਸ ਵੇਲੇ।
ਜੀ। ਬਿਲਕੁਲ।
ਗੁਰੂ ਨਾਨਕ ਸਾਹਿਬ ਜੀ ਨੇ ਇੱਥੇ 17 ਸਾਲ ਉਹਨਾਂ ਦੀ ਕਰਮ ਭੂਮੀ ਹੈ, ਤੇ ਅਸੀਂ ਉਸ ਇਤਿਹਾਸ ਨੂੰ, ਗੁਰੂ ਤੇਗ ਬਹਾਦਰ ਸਾਹਿਬ ਦੇ ਬਚਪਨ ਦੇ ਇਤਿਹਾਸ ਨੂੰ ਮਾਣ ਵੀ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ।
ਬਿਲਕੁਲ। ਜਿਵੇਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮਤਲਬ ਕਿ ਆਪਣੇ ਕੱਪੜੇ ਉਤਾਰ ਕੇ ਗਰੀਬ ਗੁਰਬੇ ਦੀ ਮਦਦ ਕੀਤੀ ਤੇ ਤੁਸੀਂ ਅੱਜ ਉਹੀ ਸਿਧਾਂਤ ਤੇ ਚੱਲ ਕੇ ਉਹਨਾਂ ਦੇ ਸ਼ਹੀਦੀ ਬਿਲਕੁਲ
ਉਤਾਰ ਕੇ ਦੇ ਉਹਨੂੰ ਹਾਂ 350 ਸਾਲਾਂ ਮੈਂ ਸੋਚਦਾ ਸੀ ਭਈ ਅਸੀਂ ਉਹਨੂੰ ਸਮਰਪਿਤ ਇਹ ਸਾਡੀ ਭਾਵਨਾ ਆ ਭਈ ਅਸੀਂ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਦੱਸੇ ਹੋਏ ਉਸ ਸੇਵਾ ਭਾਵਨਾ, ਮਨੁੱਖਤਾ ਦਾ ਭਲਾ, ਜੀ ਦਇਆ ਪ੍ਰਵਾਨ ਦਾ ਜਿਹੜਾ ਹੋਕਾ ਗੁਰੂ ਨਾਨਕ ਸਾਹਿਬ ਨੇ ਦਿੱਤਾ, ਜੀਵਾਂ ਤੇ ਦਇਆ ਕਰਨੀ, ਸਭ ਤੇ ਦਇਆ ਕਰਨੀ ਆ ਤੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।